ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਅੱਜ KAPURTHALA ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਡਬਲ ਕਿਡਨੈਪਿੰਗ ਅਤੇ ਮਰਡਰ ਕੇਸ, ਜੋ ਕਿ ਬਲਾਈਂਡ ਕੇਸ ਸੀਗਾ, ਉਹਨੂੰ ਜਿਹੜਾ ਸੋਲਵ ਕਰ ਲਿਆ ਗਿਆ ਹੈ। 24 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ A.G.I flats ਦੇ ਵਿੱਚੋਂ ਇੱਕ ਮੇਲ ਤੇ ਇੱਕ ਫੀਮੇਲ ਨੂੰ ਜਿਹੜਾ ਕਿਡਨੈਪ ਕਰ ਲਿਆ ਗਿਆ ਹੈ ਤੇ ਉਹਨਾਂ ਦਾ ਕੋਈ ਵੇਅਰ ਅਬਾਊਟਸ ਨੋਨ ਨਹੀਂ ਹੈਗਾ। ਇਮੀਡੀਏਟਲੀ KAPURTHALA ਪੁਲਿਸ ਵੱਲੋਂ ਜਿਹੜਾ ਮੌਕੇ ਤੇ ਜਿਹੜਾ ਵਿਜ਼ਿਟ ਕੀਤਾ ਗਿਆ ਤੇ ਇਹਦੀ ਮੈਟਰ ਦੀ ਸੰਜੀਦਤਾ ਨੂੰ ਦੇਖਦੇ ਹੋਏ ਇਮੀਡੀਏਟਲੀ FIR ਜਿਹੜੀ 43 ਨੰਬਰ ਸਦਰ ਫਗਵਾੜੇ ਥਾਣੇ ਜਿਹੜੀ ਸੰਬੰਧਿਤ ਧਾਰਾਵਾਂ ਤਹਿਤ ਦਰਜ ਕੀਤੀ ਗਈ ਹੈ। ਤਫਤੀਸ਼ ਨੂੰ ਇਮੀਡੀਏਟਲੀ ਜਿਹੜੀ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਟੀਮ ਸਾਡੇ SPD Prabhjot Singh Virk ਸਾਹਿਬ, SP Phagwara Rupinder Kaur Bhatti ਸਾਹਿਬ, ਜਿਹੜੇ DSP Phagwara Bharat Bhushan, DSP D Parvinder Singh, incharge CIA KAPURTHALA Jarnail Singh, incharge CIA Phagwara sub inspector Bisman Singh ਅਤੇ SHO ਸਦਰ ਫਗਵਾੜਾ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਤਫਤੀਸ਼ ਜਿਹੜੀ ਸ਼ੁਰੂਆਤ ਕੀਤੀ ਗਈ। ਜਿਹੜੀ ਮੁੱਢਲੀ ਤਫਤੀਸ਼ ਤੋਂ ਗੱਲ ਸਾਹਮਣੇ ਆਈ ਹੈ ਕਿ ਇੱਕ ਹਰਵਿੰਦਰ ਸਿੰਘ ਪਿੰਦਰ ਹੈਗਾ ਹੈ, ਉਹ ਜਿਹੜਾ ਮੁੱਖ ਦੋਸ਼ੀ ਹੈਗਾ ਹੈ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਲੇਡੀ ਜਿਹੜੀ ਐਬਡਕਟ ਹੋਈ ਸੀ ਅੰਜੂ ਪੌਲ, ਉਹਦੇ ਨਾਲ ਇਹਦਾ ਹਰਵਿੰਦਰ ਸਿੰਘ ਪਿੰਦਰ ਦਾ ਵਿਆਹ ਹੋਇਆ ਹੋਇਆ ਸੀ। ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹਿਊਮਨ ਇਨਵੈਸਟੀਗੇਸ਼ਨ 'ਚ ਵਰਕਆਊਟ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ 27 ਤਰੀਕ ਨੂੰ ਜਿਹੜਾ ਅਰੈਸਟ ਕੀਤਾ ਗਿਆ, ਜਿਨ੍ਹਾਂ ਦਾ ਨਾਮ ਕੁਲਦੀਪ ਸਿੰਘ ਬਿੱਲਾ, ਬਲਰਾਜ ਕੌਰ ਅਤੇ ਰੁਪਿੰਦਰ ਪਿੰਦਾ ਹੈਗਾ ਹੈ। ਉਹਨਾਂ ਦੀ ਪੁੱਛਗਿੱਛ ਤੇ ਹੋਰ ਲੀਡਸ ਨੂੰ ਡਿਵੈਲਪ ਕਰਦੇ ਹੋਏ ਜਿਹੜੀ 27 ਰਾਤ ਨੂੰ ਹੀ ਅਸੀਂ ਜਿਹੜਾ ਮੇਨ ਦੋਸ਼ੀ ਹੈ ਹਰਵਿੰਦਰ ਸਿੰਘ ਪਿੰਦਰ, ਉਹਨੂੰ ਅਸੀਂ ਗੁਜਰਾਤ ਸਟੇਟ ਦੇ ਕੱਚ ਜ਼ਿਲ੍ਹੇ ਦੇ ਵਿੱਚ ਅਸੀਂ ਲੋਕੇਟ ਕਰ ਲਿਆ। ਇਮੀਡੀਏਟਲੀ ਜਿਹੜਾ KAPURTHALA ਪੁਲਿਸ ਵੱਲੋਂ ਟੀਮ ਬਣਾ ਕੇ ਗੁਜਰਾਤ ਦੇ ਵਿੱਚ ਭੇਜੀ ਗਈ ਅਤੇ ਗੁਜਰਾਤ ਪੁਲਿਸ ਨਾਲ ਟਾਈ ਅਪ ਕੀਤਾ ਗਿਆ। 28/4 ਨੂੰ ਹਰਵਿੰਦਰ ਸਿੰਘ ਪਿੰਦਰ, ਜੋ ਕਿ ਮੁੱਖ ਦੋਸ਼ੀ ਹੈ ਇਸ ਵਾਰਦਾਤ ਦਾ, ਉਹਨੂੰ ਜਿਹੜਾ ਗੁਜਰਾਤ ਦੇ ਵਿੱਚੋਂ ਹੀ ਅਰੈਸਟ ਕੀਤਾ ਗਿਆ ਅਤੇ ਟ੍ਰਾਂਜ਼ਿਟ ਰਿਮਾਂਡ ਤੇ ਫਗਵਾੜੇ ਲਿਆਂਦਾ ਗਿਆ। ਇਲਾਕਾ ਮੈਜਿਸਟ੍ਰੇਟ ਫਗਵਾੜੇ ਤੇ ਪੇਸ਼ ਕਰਕੇ 8 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਜਿਹੜਾ ਰਿਮਾਂਡ ਦੇ ਦੌਰਾਨ ਹਰਵਿੰਦਰ ਸਿੰਘ ਪਿੰਦਰ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ, ਜਿਹਨੇ ਇਹਨੇ ਦੱਸਿਆ ਕਿ ਹਰਵਿੰਦਰ ਸਿੰਘ ਪਿੰਦਰ ਦਾ ਵਿਆਹ ਅੰਜੂ ਪੌਲ ਦੇ ਨਾਲ 2019 ਚ ਹੋਇਆ ਸੀ। ਹਰਵਿੰਦਰ ਸਿੰਘ ਪਿੰਦਰ ਦੇ ਉੱਤੇ ਆਲਰੇਡੀ ਹੀ 10 ਤੋਂ ਵੱਧ ਜਿਹੜੇ ਮੁਕੱਦਮੇ ਸੰਗੀਨ ਧਾਰਾਵਾਂ ਤਹਿਤ ਦਰਜ ਹਨ। ਜਦੋਂ ਵੀ ਉਹ ਬੇਲ ਤੇ ਪੈਰੋਲ ਤੇ ਆਉਂਦਾ ਸੀ ਤਾਂ ਉਹਦੇ ਨਾਲ ਮਿਲਦਾ ਸੀਗਾ ਅਤੇ ਜਿਹੜਾ ਜੋ ਵੀ ਫਾਈਨੈਂਸ਼ੀਅਲ ਡੀਲਿੰਗ ਸੀਗੀ ਇਹਦੀ ਅੰਜੂ ਪੌਲ ਹੀ ਸੰਭਾਲਦੀ ਹੁੰਦੀ ਸੀ। ਤੇ ਰੀਸੈਂਟਲੀ ਅੰਜੂ ਪੌਲ ਵੱਲੋਂ ਇਹਦੇ ਨਾਲ ਗੱਲਬਾਤ ਘੱਟ ਕਰ ਦਿੱਤੀ ਗਈ ਸੀ ਤੇ ਇਹਨੂੰ ਇਹਦੇ ਲੀਗਲ ਬੈਟਲਸ ਦੇ ਵਿੱਚ ਵੀ ਉਹ ਸਪੋਰਟ ਨਹੀਂ ਕਰ ਰਹੀ ਸੀ। ਤੇ ਇਹਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਅੰਜੂ ਪੌਲ ਦੇ ਨਾਲ ਇੱਕ ਸੰਜੀਵ ਕੁਮਾਰ ਨਾਂ ਦੇ ਬੰਦਾ ਕਦੇ-ਕਦੇ ਮਿਲਣ ਆਉਂਦਾ ਹੈਗਾ ਤੇ ਇਹ ਸ਼ੱਕ ਰੱਖਣ ਲੱਗਾ ਤੇ ਇਹਨੇ ਉਹਨੂੰ ਮਨਾ ਵੀ ਕੀਤਾ ਸੀ ਕਿ ਤੂੰ ਨਾ ਆਇਆ ਕਰ। ਤੇ ਇਹਦੀ ਖਾਰ ਰੱਖਦੇ ਹੋਏ ਹਰਵਿੰਦਰ ਸਿੰਘ ਪਿੰਦਰ ਨੇ ਸਮੇਤ ਆਪਣੇ ਦੋ ਸਾਥੀ ਇਹ ਜਿਹੜੀ ਸਾਜ਼ਿਸ਼ ਰਚੀ ਹੈਗੀ ਹੈ ਤੇ ਇਹਨਾਂ ਨੇ ਰਾਤ ਨੂੰ 19:20 ਦੀ ਰਾਤ ਨੂੰ ਇਹ ਜਿਹੜਾ A.G.I flat ਦੇ ਵਿੱਚ ਵੜ ਕੇ ਦੋਵਾਂ ਨੂੰ ਐਬਡਕਟ ਕਰਕੇ, ਇਹਨਾਂ ਦੇ ਹੱਥ ਜਿਹੜੇ ਬੰਨ੍ਹ ਕੇ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੁਧਿਆਣੇ ਵਾਲੀ ਸਾਈਡ ਲੈ ਗਏ ਹਨ ਤੇ ਜਿਹੜਾ ਇਹਨਾਂ ਦਾ ਗਲਾ ਘੋਟ ਕੇ ਅੰਜੂ ਪੌਲ ਅਤੇ ਸੰਜੀਵ ਕੁਮਾਰ ਦਾ ਜਿਹੜਾ ਕਤਲ ਕੀਤਾ ਹੈਗਾ। ਤਫਤੀਸ਼ ਦੌਰਾਨ ਇਹਦਾ ਜਿਹੜਾ ਦੂਜਾ ਸਾਥੀ, ਜਿਹੜਾ ਕਿ ਮੁੱਖ ਦੋਸ਼ੀ ਹੈ, ਮਨਜੋਤ ਸਿੰਘ ਉਰਫ ਫਰੂਟੀ, ਉਹਨੂੰ ਮੋਗੇ ਦੇ ਲਾਗਿਓ 5 ਮਈ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰ ਲਿਆ ਹੈ। ਦੋਵਾਂ ਦੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ, ਹਰਵਿੰਦਰ ਸਿੰਘ ਪਿੰਦਰ ਕਿਉਂਕਿ ਇੱਕ ਹਾਰਡਨਡ ਕ੍ਰਿਮੀਨਲ ਹੈਗਾ ਹੈ, ਕਾਫੀ ਵਾਰ ਆਪਣੀ ਉਹ ਸਟੇਟਮੈਂਟ ਬਦਲ ਰਿਹਾ ਸੀ। ਹੁਣ ਡੂੰਘਾਈ ਨਾਲ ਤਫਤੀਸ਼ ਕਰਨ ਨਾਲ ਜਦੋਂ ਉਹਨੂੰ ਕ੍ਰਾਸ ਕੀਤਾ ਤੇ ਦੋਵੇਂ ਦੋਸ਼ੀ ਜਿਹੜੇ ਬ੍ਰੇਕ ਕਰ ਗਏ ਹੈ। ਉਹਨਾਂ ਨੇ ਜਿਹੜਾ ਜਿੱਥੇ ਬਾਡੀਜ਼ ਜਿਹੜੀ ਗਲਾ ਘੋਟ ਕੇ ਜਿੱਥੇ ਦਫਨਾਈਆਂ ਸਨ, ਉਹ ਪੁਲਿਸ ਜਿਹੜੀ ਪਲੇਸ ਹੈ ਆਇਡੈਂਟੀਫਾਈ ਕਰ ਲਈ ਹੈ ਤੇ ਕਪੂਰਥਲਾ ਪੁਲਿਸ ਵੱਲੋਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਦੀ ਹਾਜ਼ਰੀ ਦੇ ਵਿੱਚ ਲੁਧਿਆਣਾ ਦਾ ਜਿਹੜਾ ਪਿੰਡ ਛਾੜਾ ਪਿੰਡ ਹੈਗਾ ਹੈ, ਉੱਥੇ ਜਾ ਕੇ ਐਕਸਕੇਵੇਸ਼ਨ ਕਰਾ ਕੇ ਦੋਵੇਂ exhumed bodies of one male and female ਜਿਹੜੇ ਦੋਸ਼ੀਆਂ ਦੀ ਨਿਸ਼ਾਨਦੇਹੀ ਤੇ ਐਕਸਕੇਵੇਟ ਕਰਾਈਆਂ ਗਈਆਂ ਹਨ। ਪ੍ਰੋਸੀਜਰ ਮੁਤਾਬਿਕ ਜਿਹੜਾ ਉਹਨਾਂ ਦਾ ਹੁਣ ਪੋਸਟਮਾਰਟਮ ਅਸੀਂ ਕਰਾਵਾਂਗੇ। ਇਹਦੇ ਵਿੱਚ ਜਿਹੜਾ ਇੱਕ ਮੁੱਖ ਤੀਜਾ ਦੋਸ਼ੀ ਜਿਹੜਾ ਹੈ, ਉਹ ਵੀ ਆਇਡੈਂਟੀਫਾਈ ਕਰ ਲਿਆ ਗਿਆ ਹੈ। ਸਾਡੀ CIA ਦੀ ਟੀਮਸ ਤੀਜੇ ਦੋਸ਼ੀ ਦੇ ਪਿੱਛੇ ਵੀ ਲੱਗੀ ਹੋਈਆਂ ਹਨ ਤੇ ਛੇਤੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ।